ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Pro Prime News ਦੇ ਨਾਲ ਤੇ ਮੈਂ ਤੁਹਾਡਾ ਦੋਸਤ ਕਰਨ ਬਰਾੜ। Tarn Taਰਨ Jimni Chun ਦੇ ਵਿੱਚ ਸਰਕਾਰ ਬੜੇ ਦਾਅਵੇ ਕਰ ਰਹੀ ਹੈ, ਵਾਅਦੇ ਨਹੀਂ ਮੈਂ ਕਹਿ ਸਕਦਾ, ਦਾਅਵੇ ਹੀ ਕਹੂੰਗਾ ਕਿ ਅਸੀਂ ਇੰਨੇ ਮੁਲਾਜ਼ਮਾਂ ਨੂੰ ਨੌਕਰੀਆਂ ਦੇਤੀਆਂ, ਇੰਨੇ ਨੌਜਵਾਨ ਨੌਕਰੀਆਂ ਤੇ ਰੱਖ ਲਏ ਆ, ਮੁਲਾਜ਼ਮਾਂ ਜਿਹੜੇ ਕੱਚੇ ਸੀ ਉਹ ਪੱਕੇ ਹੋ ਗਏ, ਜਾਂ ਅ, ਪੰਜਾਬ ਦੇ ਵਿੱਚ ਇੰਨੀ ਇਨਵੈਸਟਮੈਂਟ ਹੋ ਗਈ, ਜੋ ਵੀ ਦਾਅਵੇ ਕਰੀ ਜਾਂਦੇ ਨੇ। ਅੱਜ ਇੱਕ ਤੁਹਾਨੂੰ ਦ੍ਰਿਸ਼ ਦਿਖਾਉਣ ਲੱਗੇ ਆ Tarn Taਰਨ Jimni Chun ਦੇ ਵਿੱਚ ਇੱਕ ਪਾਰਕ ਦਾ। ਤੁਸੀਂ ਕਹੋਗੇ ਪਾਰਕ ਦਾ ਸੰਬੰਧ ਕੀ ਹੈ Jimni Chun ਦੇ ਨਾਲ? ਪਾਰਕ ਦਾ ਸੰਬੰਧ ਹੈ ਕਿਉਂਕਿ ਇਸ ਪਾਰਕ ਦੇ ਵਿੱਚ ਜਿੰਨੀ ਵੀ ਜਗ੍ਹਾ ਹੈਗੀ, ਉਹਦੇ ਵਿੱਚ ਵੱਖ-ਵੱਖ ਜਿਹੜੇ ਮੁਲਾਜ਼ਮ ਯੂਨੀਅਨਾਂ ਨੇ ਨਾ, ਉਹਨਾਂ ਦੇ ਧਰਨੇ ਲੱਗੇ ਹੋਏ ਨੇ। ਦਿਖਾਉਣਾ ਤੁਹਾਨੂੰ, ਆਜੋ। ਇੱਧਰ ਆਂਗਣਵਾੜੀ ਯੂਨੀਅਨ ਹੈ, ਜਿਨ੍ਹਾਂ ਨੇ ਆਪਦਾ Pukka Morcha ਲਾਇਆ ਹੋਇਆ ਹੈਗਾ। ਤੁਸੀਂ ਇਹ ਦੇਖ ਸਕਦੇ ਹੋ, ਸਾਰੇ ਪੰਜਾਬ ਦੇ ਵਿੱਚੋਂ ਆਂਗਣਵਾੜੀ ਵਰਕਰ ਆਏ ਹੋਏ ਨੇ। ਉਸ ਤੋਂ ਬਾਅਦ ਉਸ ਤੋਂ ਬਾਅਦ ਇੱਧਰਲੀ ਸਾਈਡ ਜਦੋਂ ਆਪਾਂ ਆਉਣੇ ਆ, ਤਾਂ ਜਦੋਂ ਇੱਧਰਲੀ ਸਾਈਡ ਆਉਣੇ ਆ ਤਾਂ ਇੱਧਰ ਸਰਕਾਰੀ ਆਈਟੀਆਈ ਜਿਹੜੇ ਮੁਲਾਜ਼ਮ ਨੇ, ਜਿਹੜਾ Pukka Morcha ਜਿਹੜਾ ਉਹ ਲੱਗਿਆ ਹੋਇਆ ਹੈਗਾ। ਉਸ ਤੋਂ ਬਾਅਦ ਇੱਧਰ ਆ- ਆਈਏ ਤਾਂ ਆਪਾਂ ਪੰਜ- ਅ, Punjab Government Transport Worker Union, ਇਹਨਾਂ ਦਾ ਮੋਰਚਾ ਲੱਗਿਆ ਹੋਇਆ, ਇਹ ਮੁਲਾਜ਼ਮ ਇੱਧਰ ਬੈਠੇ ਨੇ। ਉਸ ਤੋਂ ਬਾਅਦ ਪੁਰਾਣੀ ਪੈਨਸ਼ਨ ਪ੍ਰਾਪਤ ਮੋਰਚਾ ਜ਼ਿਲ੍ਹਾ ਮੋਗਾ, ਇੱਕ ਮੋਰਚਾ ਉਹ ਲੱਗਿਆ ਹੋਇਆ। ਤਾਂ ਇਹ ਸਾਨੂੰ ਦਿਖਾਉਣਾ ਚਾਹੁੰਦੇ, ਸਰਕਾਰ ਜਿਹੜੀ ਦਾਅਵੇ ਕਰਦੀ ਹੈ ਨਾ, ਤਾਂ ਇੱਥੋਂ ਜਿੰਨਾ ਕੁ ਇੱਥੇ ਪਾਰਕ ਦੇ ਵਿੱਚ ਜਗ੍ਹਾ ਸੀਗੀ, ਉਹ ਸਾਰੀ ਯੂਨੀਅਨਾਂ ਵੱਲੋਂ ਜਿਹੜੀ ਹੈ ਧਰਨੇ ਲੱਗ ਰਹੇ ਨੇ। ਗੱਲ ਵੀ ਕਰਾਵਾਂਗੇ ਅਸੀਂ ਤੁਹਾਡੀ। ਅਸੀਂ ਅ, ਅਸੀਂ ਸਰਕਾਰੀ ਆਈਟੀਆਈ ਮੁਲਾਜ਼ਮ ਯੂਨੀਅਨ ਹੈ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਇੰਸਟ੍ਰਕਟਰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਮੁਲਾਜ਼ਮਾਂ ਨੂੰ ਤਾਂ ਸਹੂਲਤਾਂ ਬਹੁਤ ਦੇਤੀਆਂ ਕਹਿੰਦੇ।
ਜੇ ਮੁਲਾਜ਼ਮਾਂ ਨੂੰ ਸਹੂਲਤਾਂ ਦਿੱਤੀਆਂ, ਹੁਣ ਤੁਸੀਂ ਅੱਜ Gandhi Park ਦੇਖ ਲਓ ਜੀ ਵੀ ਕਿਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ, ਮੁਲਾਜ਼ਮ ਹੀ ਮੁਲਾਜ਼ਮ ਇਕੱਠੇ ਹੋਏ ਨੇ।
ਹਾਂ, ਤੇ ਨਹੀਂ ਸਰਕਾਰ ਦਾਅਵੇ ਕਰ ਰਹੀ ਹੈ ਨਵੇਂ ਮੁੰਡੇ ਵੀ ਰੱਖ ਲਏ, ਤੇ ਤੁਸੀਂ ਤਾਂ ਹਜੇ ਪੁਰਾਣੀ ਕਹੀ ਜਾਂਦੇ ਸਾਨੂੰ ਸੈੱਟ ਕਰੋ।
ਸਰਕਾਰ ਦੇ ਦਾਅਵੇ ਫੋਕੇ ਨੇ ਜੀ। ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਅਸੀਂ ਸਰਕਾਰੀ ਆਈਟੀਆਈ ਦੇ ਵਿੱਚ ਨਿਗੂਣੀਆਂ ਤਨਖਾਹ ਤੇ ਗੁਜ਼ਾਰਾ ਕਰ ਰਹੇ ਹਾਂ। ਪਿਛਲੇ ਲਗਭਗ ਅਸੀਂ ਦਸ ਗਿਆਰਾਂ ਸਾਲ ਤੋਂ ਹੀ ਇਸ ਸਰਕਾਰ ਦੇ ਪਿਛਲੇ ਤਿੰਨ ਸਾਲ ਦੇ ਪੀਰੀਅਡ ਤੋਂ ਅਸੀਂ ਪੰਜਾਹ ਸੱਠ ਗੇੜੇ ਮੁੱਖ ਮੰਤਰੀ ਦੇ ਦਫ਼ਤਰ ਦੇ ਲਾ ਲਏ ਜੀ। ਹਰਜੋਤ ਬੈਂਸ ਸਾਹਿਬ ਨੂੰ ਅਸੀਂ ਘੱਟੋ ਘੱਟ ਨਹੀਂ ਤਾਂ ਤੀਹ ਚਾਲੀ ਗੇੜੇ ਉਹਨਾਂ ਦੇ ਲਾ ਲਏ। ਵਿੱਤ ਵਿੱਤ ਮੰਤਰੀ ਕੋਲੇ ਸਾਡੀ ਫਾਈਲ ਪੈਂਡਿੰਗ ਪਈ ਹੈ ਸਾਡੀ ਤਨਖਾਹ 'ਚ ਵਾਧੇ ਦੀ। ਮਿੰਨਤਾਂ ਕਰ ਲਈਆਂ ਸੀ ਉਹਨਾਂ ਦੇ ਦਰ ਤੇ ਜਾ ਜਾ ਕੇ, ਪਰ ਸਾਨੂੰ ਅਜੇ ਤੱਕ ਕੋਈ ਪੰਜਾਬ ਸਰਕਾਰ ਤੋਂ ਕੋਈ ਉਮੀਦ ਜਾਗੀ ਨਹੀਂ।
ਬੜੀਆਂ ਉਮੀਦਾਂ ਨਾਲ ਸਰਕਾਰ ਬਣਾਈ ਸੀ ਤੁਹਾਨੂੰ ਉਦੋਂ ਤਾਂ ਸ਼ਾਇਦ ਮੈਨੂੰ ਲੱਗਦਾ ਮੁਲਾਜ਼ਮਾਂ ਨੂੰ ਹੀ ਜ਼ਿਆਦਾ ਇਹ ਸੀਗਾ ਵੀ ਸ਼ਾਇਦ ਸਾਡੇ ਜਿਹੜੇ Kache Mulazam ਆ ਉਹ ਪੱਕੇ ਹੋ ਜਾਣਗੇ, ਨਵੇਂ ਮੁੰਡੇ ਆ ਜਿਹੜੇ ਉਹ ਭਰਤੀ ਹੋ ਜਾਣਗੇ, ਮੁੰਡੇ ਕੁੜੀਆਂ, ਤਾਂ ਕੋਈ ਉਮੀਦਾਂ ਤੇ ਪਾਣੀ ਫਿਰ ਗਿਆ।
ਐਕਚੁਅਲ ਦੇ ਵਿੱਚ ਇਹ ਚੁਟਕਲਿਆਂ ਦੀ ਸਰਕਾਰ ਸੀ ਜੀ।
ਹੂੰ।
ਸੋ ਅਸੀਂ ਉਸ ਚੁਟਕਲਿਆਂ ਦੇ ਵਿੱਚ ਆ ਗਏ ਤੇ ਹੁਣ ਅਸੀਂ ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹਾਂ।
ਕੀ ਮੰਗ ਹੈ ਤੁਹਾਡੀ ਮੋਰਚੇ ਦੀ?
ਸਾਡੀ ਮੰਗ ਬੇਸਿਕ ਤਨਖਾਹ ਸਾਨੂੰ ਲਾਗੂ ਕੀਤੀ ਜਾਵੇ ਜੀ, ਤੇ ਸਾਨੂੰ ਜਿਹੜਾ ਛੁੱਟੀਆਂ ਦਾ ਅਧਿਕਾਰ ਆ ਉਹ ਦਿੱਤਾ ਜਾਵੇ ਤੇ ਸਾਡੀ Job Security.
ਸ਼ੁਕਰੀਆ।
ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਨਾ ਜਿਹੜੇ ਲੇਡੀ ਸਟਾਫ ਆ, ਈਵਨ ਉਹਨਾਂ ਨੂੰ Maternity Leave ਤੱਕ ਨਹੀਂ ਮਿਲਦੀ। ਸੋ ਤੁਸੀਂ ਸਮਝ ਸਕਦੇ ਹੋ ਵੀ ਇੱਕ ਬੱਚਾ ਜੰਮਣ ਵੇਲੇ ਵੀ ਉਹਨਾਂ ਨੂੰ ਸੋਚਣਾ
ਇਹ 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 ਤਾਂ ਆਪਾਂ ਕਹਿ ਸਕਦੇ ਵੀ ਇੱਕ ਸ਼ਰਮਨਾਕ ਸਟੈਪ ਹੀ ਹੈ।
ਬਿਲਕੁਲ ਹੀ ਸ਼ਰਮਨਾਕ ਸਟੈਪ ਆ ਜੀ।
ਠੀਕ ਹੈ, ਸ਼ੁਕਰੀਆ ਸਮਾਂ ਦੇਣ ਲਈ। ਤਾਂ ਇਹ ਇੱਕ ਮੋਰਚਾ, ਉਸ ਤੋਂ ਬਾਅਦ ਆਪਾਂ ਪੰਜਾਬ ਟਰਾਂਸਪੋਰਟ ਜਿਹੜਾ ਵਰਕਰ ਯੂਨੀਅਨ ਦਾ ਮੋਰਚਾ ਲੱਗਿਆ ਹੋਇਆ, ਆਪਾਂ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਸਮੂਹਿਕ ਵਫਦ ਅੱਜ ਕਾਲੇ ਮੋਲ ਚੋਲੇ ਪਾ ਕੇ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਆ, ਜਿਨ੍ਹਾਂ ਨੇ ਸੱਤਾ ਤੋਂ ਕਾਬਜ ਹੋਣ ਤੋਂ ਪਹਿਲਾਂ ਇਹ ਸਾਡੇ ਨਾਲ ਨਿੱਠ ਕੇ ਵਾਅਦਾ ਕੀਤਾ ਸੀ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਹੂੰ
ਮੌਜੂਦਾ ਜਿਹੜੇ ਆਪਣੇ ਵਿੱਤ ਮੰਤਰੀ ਸਾਹਿਬ ਆ, ਧਰਨੇ ਦੇ ਵਿੱਚ ਬੈਠੇ ਹੋਏ ਆ ਵੀ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮ ਆ, ਉਹਨਾਂ ਤੇ ਅਸੀਂ ਪਹਿਲੀ ਕੈਬਨਿਟ ਦੇ ਮੀਟਿੰਗ ਦੇ ਵਿੱਚ ਹੀ ਆ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ।
ਹੂੰ ਵਿੱਤ ਮੰਤਰੀ ਸਾਹਿਬ। ਹੂੰ
ਲਗਭਗ ਸਰਕਾਰ ਆਪਦੇ ਪੰਜ ਸਾਲਾਂ ਦੇ ਕਾਰਜਕਾਲ ਦੇ ਅੰਤਿਮ ਦੌਰ ਦੇ ਵਿੱਚ ਜਾ ਚੁੱਕੀ ਆ, ਪਰ ਹਜੇ ਤੱਕ ਸਾਡਾ ਯਾਨੀ ਕਿ ਕੋਈ ਪੁਰਾਣੀ ਪੈਨਸ਼ਨ ਦਾ ਕੋਈ ਨਾਂ ਥੇ ਨਹੀਂ ਹੈਗਾ।
ਹੂੰ ਜਦੋਂ ਜਦੋਂ ਸਰਕਾਰ ਨਹੀਂ ਸੀ ਤਾਂ Bhagwant Mann ਉੱਚੀ ਉੱਚੀ ਆਪਣੀਆਂ ਸਟੇਜਾਂ ਦੇ ਉੱਤੇ ਵਾਅਦੇ ਕਰਦੇ ਸੀ, ਤਾਂ ਲੱਗਦਾ ਕਿ ਉਹ ਜਿਹੜੇ ਝੂਠੇ ਵਾਅਦਿਆਂ ਦੇ ਵਿੱਚ ਨੌਜਵਾਨ ਫਸ ਗਏ ਜਾਂ ਮੁਲਾਜ਼ਮ ਫਸ ਗਏ।
ਦੇਖੋ ਜੀ, ਝੂਠੇ ਵਾਅਦਿਆਂ ਦੇ ਵਿੱਚ ਪੂਰਾ ਪੰਜਾਬ ਹੀ ਫਸ ਗਿਆ ਮੈਂ ਤਾਂ ਕਹੂੰਗਾ, ਕਿਉਂਕਿ ਜਿਹੜਾ ਪਿਛਲੇ ਇੱਕ ਸਾਲ ਦਾ ਕਿਸਾਨਾਂ ਦਾ ਅੰਦੋਲਨ ਸੀਗਾ, ਉੱਥੇ ਜੋ ਚੱਲਿਆ ਬਈ ਜਿਹੜੀ ਇਹ ਸਰਕਾਰਾਂ ਵਾ ਜਿਹੜੀਆਂ ਅਕਾਲੀ ਹੋ ਗਏ, ਕਾਂਗਰਸ ਹੋ ਗਏ, ਇਹਨਾਂ ਨੇ ਪੰਜਾਬ ਨੂੰ ਚੰਗੀ ਤਰ੍ਹਾਂ ਲੁੱਟਿਆ ਤੇ ਲੋਕਾਂ ਦਾ ਮਾਈਂਡ ਸੈੱਟ ਹੋ ਗਿਆ ਸੀ ਇੱਕ ਢੰਗ ਦੇ ਨਾਲ ਵੀ ਇਹਨਾਂ ਨੂੰ ਤਾਂ ਅਸੀਂ ਰਹਿਣ ਨਹੀਂ ਦੇਣਾ, ਤੇ ਲੋਕ ਭਾਲਦੇ ਸੀ ਤੀਜੀ ਧਿਰ, ਤੇ ਲੋਕਾਂ ਨੇ ਆ ਤੀਜੀ ਧਿਰ ਆ ਜਿਹੜੀ ਧੜਾ ਧੜ ਬਿਨਾਂ ਕਿਸੇ ਨੂੰ ਦੇਖੇ ਨੱਪ ਨੱਪ ਕੇ ਬਟਨਾ, ਭਾਵੇਂ ਮੁਲਾਜ਼ਮ ਆ ਭਾਵੇਂ ਆਮ ਲੋਕ ਆ, ਝਾੜੂ ਵਾਲਾ ਦਾ ਅਸੀਂ ਖਰਾਬ ਕਰਤੀਆਂ ਮਸ਼ੀਨਾਂ।
ਹੂੰ ਹੂੰ
ਇੰਨੀਆਂ ਵੋਟਾਂ ਨਾਲ ਐਡਾ ਵੱਡਾ ਫਤਵਾ ਇਹਨਾਂ ਨੂੰ ਦਿੱਤਾ ਸੀਗਾ, ਪਰ ਲੋਕ ਆ ਜਿਹੜੇ ਅੱਜ ਨਿਰਾਸ਼ ਆ, ਸ਼ਰਮਸਾਰ ਆ ਅਸੀਂ ਆਪਦੇ ਆਪ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਚੁਣਿਆ ਜੀ।
ਟਰਾਂਸਪੋਰਟ ਜਿਹੜਾ ਵਿਭਾਗ ਹੁੰਦਾ ਨਾ, ਇਹਨਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਵੇਂ ਤੋਂ ਨਵੇਂ ਬੰਦੇ ਦੇ ਨਾਲ ਵਾਹ ਪੈਂਦਾ ਹੈਗਾ। ਤੇ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਜਿੱਦਣ ਸਾਡੀ ਸਰਕਾਰ ਬਣ ਗਈ ਅਸੀਂ ਪੰਜ ਮਿੰਟ 'ਚ ਨਸ਼ਾ ਬੰਦ ਕਰ ਦਾਂਗੇ। ਤੁਸੀਂ ਤੁਰੇ ਫਿਰਦੇ ਹੋ ਸਾਰਾ ਦਿਨ ਸੜਕਾਂ ਤੇ, ਦੇਖਦੇ ਹੋ ਗੱਡੀਆਂ ਚੱਲਦੀਆਂ, ਕੀ ਹੋਇਆ ਉਹ ਕੁਝ ਬਣਿਆ ਕੁਝ?
ਦੇਖੋ ਜੀ, ਨਸ਼ਾ ਬੰਦ ਜਿਹੜਾ ਸਰਕਾਰ ਨੇ ਕਰਨਾ ਉਹ ਤਾਂ ਇੱਕ ਵੱਖਰੀ ਗੱਲ ਹੈ।
ਹੂੰ
ਤੁਸੀਂ ਸਰਕਾਰ ਤਾਂ ਖੁਦ ਆ ਜਿਹੜੀ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਜੀਭ ਥੱਲੇ ਵਾਲੇ ਰੱਖਣ ਵਾਲੀ ਗੋਲੀ ਖੁਦ ਵੇਚ ਰਹੀ ਆ, ਉਹਨਾਂ ਨੇ ਨਸ਼ਾ ਕੀ ਬੰਦ ਕਰਨਾ ਜੀ?
ਹਾਂ,
ਉਹ ਤਾਂ ਖੁਦ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖ ਲਓ, ਲਾਈਨਾਂ ਲੱਗੀਆਂ ਹੁੰਦੀਆਂ, ਜਿਹੜੇ ਉੱਥੇ ਮੁਲਾਜ਼ਮ ਕੰਮ ਕਰਦੇ ਹੋ ਇੱਕ ਇੱਕ ਗੋਲੀ ਹਰੇਕ ਦੀ ਜੀਭ ਥੱਲੇ ਰੱਖੀ ਜਾਂਦੇ ਤੇ ਤੋਰੀ ਜਾਂਦੇ। ਸਰਕਾਰ ਤਾਂ ਖੁਦ ਨਸ਼ਾ ਵੇਚ ਰਹੀ ਹੈ ਜੀ, ਇਹਨੂੰ ਤੁਸੀਂ ਬੰਦ ਕੀ ਕਹੋਗੇ?
ਤੁਹਾਡੇ ਮਹਿਕਮੇ ਦੇ ਨਾਲ ਇੱਕ ਜੁੜਦਾ ਮਹਿਕਮਾ ਆਰਟੀਓ ਦਾ, ਕਹਿੰਦੇ ਵੀ ਉਹ ਵੀ ਆਨਲਾਈਨ ਹੋ ਗਿਆ, ਹੁਣ ਤਾਂ ਸਹੂਲਤਾਂ ਬਹੁਤ ਹੋ ਗਈਆਂ।
ਦੇਖੋ, ਆਰਟੀਏ ਦਾ ਜਿਹੜਾ ਅਦਾਰਾ ਸੀਗਾ, ਠੀਕ ਆ, ਇਹਨਾਂ ਨੇ ਫਰਜ਼ੀ ਤੌਰ ਤੇ ਬੰਦ ਕਰਤਾ। ਪਿਛਲੇ ਦਿਨੀ ਤੁਸੀਂ ਫੇਸਬੁੱਕ ਵਗੈਰਾ ਤੇ ਦੇਖ ਵੀ ਲਿਆ ਹੋਣਾ ਵੀ ਉਹ ਕਿੰਨਾ ਕੁ ਬੰਦ ਹੋਇਆ।
ਇੱਕ ਦਰਵਾਜ਼ਾ ਤਾਂ ਕਰਤਾ ਨਾ।
ਉਹ ਦਰਵਾਜ਼ਾ ਜਿਹੜਾ ਬੰਦ ਕੀਤਾ, ਉਹ ਦਰਵਾਜ਼ਾ ਪਿਛਲੇ ਪਾਸਿਓਂ ਗੇਟ ਉਹਦਾ ਖੁੱਲ੍ਹਾ ਪਿਛਲੇ ਪਾਸਿਓਂ, ਕਿਉਂਕਿ ਜਿਹੜੀਆਂ ਜਿਹੜੀਆਂ ਆਨਲਾਈਨ ਸਰਵਿਸਾਂ ਹੈਗੀਆਂ ਇਹ ਤਾਂ ਪਹਿਲਾਂ ਹੀ ਆਨਲਾਈਨ ਸੀ।
ਹਾਂ, ਅੱਛਾ। ਹੂੰ
ਜਾਂ ਤਾਂ ਆਪਾਂ ਕਹੀਏ ਨਾ ਵੀ ਇੱਕ ਬੰਦੇ ਨੇ ਮੰਨ ਲਓ ਆਰਸੀ ਟਰਾਂਸਫਰ ਕਰਾਉਣੀ ਆ, ਉਹਨੇ ਆਪਦਾ ਆਨਲਾਈਨ ਅਪਲਾਈ ਕੀਤਾ, ਜਾਂ ਕਿਸੇ ਬਾਹਰੋਂ ਕਿਸੇ ਕੋਈ ਕੈਫੇ ਤੋਂ ਕਰਵਾ ਲਿਆ, ਠੀਕ ਆ। ਉਦੋਂ ਬਾਅਦ ਜਿਹੜੀ ਅਪਰੂਵਲ ਦੀ ਤਾਕਤ ਆ, ਅਪਰੂਵਲ ਦੀ ਤਾਕਤ ਤਾਂ ਫੇਰ ਆਰਟੀਏ ਕੋਲੇ ਆ, ਉਹ ਪੰਗਾ ਤਾਂ ਉੱਥੇ ਹੀ ਪੈਂਦਾ।
ਹੂੰ
ਉਹ
ਲੱਗ ਲੱਗਦਾ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਡੇਢ ਸਾਲ ਰਹਿ ਗਿਆ ਇਹਦੇ ਵਿੱਚ ਸੁਣੀਆਂ ਜਾਣਗੀਆਂ?
ਦੇਖੋ ਜੀ, ਆਸ ਤੇ ਦੁਨੀਆ ਕਾਇਮ ਆ, ਆਸ ਕਰਕੇ ਅਸੀਂ ਇੱਥੇ ਆਏ ਆ ਵੀ ਮੰਗਾਂ ਦੀ ਜਿਹੜੀ ਪ੍ਰਾਪਤੀ ਹੋਵੇ, ਠੀਕ ਆ ਜੀ। ਪਰ ਜੋ ਹਾਲਾਤ ਦਿਸ ਰਹੇ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵਿੱਤ ਮੰਤਰੀ ਸਾਹਿਬ ਨਾਲ ਵੀ, ਕੈਬਨਿਟ ਸਬ ਕਮੇਟੀ ਨਾਲ ਵੀ, ਸਾਡੇ ਮਹਿਕਮੇ ਦੇ ਮੰਤਰੀ ਦੇ ਨਾਲ ਵੀ ਅਨੇਕਾਂ ਹੀ ਮੀਟਿੰਗਾਂ ਹੋਈਆਂ ਸਾਡੀਆਂ। ਪਰ ਅਸੀਂ ਤਾਂ ਇਹ ਕਹਿਣ ਆਏ ਆ ਵੀ ਸਰਕਾਰ ਨੇ ਸੱਤਾ ਤੇ ਕਾਬਜ ਹੋਣ ਤੋਂ ਬਾਅਦ ਜਿਹੜਾ ਪੁਰਾਣੀ ਪੈਨਸ਼ਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਿਆ ਸੀ, ਇਹਨਾਂ ਨੇ ਖੁਦ ਕੀਤਾ ਹੋਇਆ, ਜਾਰੀ ਕੀਤਾ ਹੋਇਆ ਨੋਟੀਫਿਕੇਸ਼ਨ ਸਰਕਾਰ ਲਾਗੂ ਕਿਉਂ ਨਹੀਂ ਕਰ ਰਹੀ? ਇੱਕ ਚੀਜ਼ ਆ, ਮੈਂ ਖੁਦ ਕਹਿਤਾ ਲਾਗੂ, ਮਤਲਬ ਕਹਿਤਾ ਵੀ ਆਹ ਹੋ ਜਾਊਗਾ, ਉਹ ਹਜੇ ਤੱਕ ਹੋਇਆ ਕਿਉਂ ਨਹੀਂ? ਸਾਡਾ ਇਤਰਾਜ਼ ਆ ਜਿਹੜਾ ਇਹਨਾਂ ਗੱਲਾਂ ਦੇ ਉੱਤੇ ਆ। ਉਹਨਾਂ ਦੇ ਕਰਕੇ ਅਸੀਂ ਭਾਵੇਂ ਬਾਈ ਇਲੈਕਸ਼ਨ ਹੈਗੀ ਤਰਨ ਤਾਰਨ ਦੀ, ਇੱਥੇ ਇਕੱਤਰ ਹੋਏ ਆ, ਆਪਦੀ ਗੱਲ ਆ ਜਿਹੜੀ ਰੱਖਣ ਦੇ ਲਈ ਪਹੁੰਚੇ ਆ। ਦੇਖਦੇ ਆ ਕੀ ਬਣਦਾ, ਕਿਉਂਕਿ ਸਾਡਾ ਤਾਂ ਦੇਖੋ ਆਪਣੇ ਕੋਲ ਤਾਂ ਇੱਕੋ ਹੀ ਗੱਲ ਆ, ਡੈਮੋ ਡੈਮੋਕ੍ਰੇਟੀ ਦੇ ਨਾਂ ਡੈਮੋਕ੍ਰੇਸੀ ਦੇ ਨਾਂ ਦੇ ਉੱਤੇ ਵੀ ਆਪਾਂ ਤਾਂ ਆਪਦੇ ਹੱਕਾਂ ਦੀ ਜਿਹੜੀ ਮੰਗ ਹੀ ਕਰ ਸਕਦੇ ਆ। ਜਿਹੜੀ ਮੌਜੂਦਾ ਸਰਕਾਰ ਆ, ਪ੍ਰਾਪਤੀ ਆ, ਜਿੰਨਾ ਅਸੀਂ ਲੜ ਜਾਂਗੇ, ਜੋ ਜੋ ਲੜਨਗੇ ਉਹ ਜਿੱਤਣਗੇ, ਇਹ ਤੱਕ ਹੈ ਜੀ।
ਸ਼ੁਕਰੀਆ ਸਮਾਂ ਦੇਣ ਲਈ। ਇੱਕ ਦ੍ਰਿਸ਼ ਇਸੇ ਹੀ ਪਾਰਕ ਦੇ ਵਿੱਚ ਜਿੱਥੇ ਅਸੀਂ ਤੁਹਾਨੂੰ ਵੱਖ-ਵੱਖ ਧਰਨਿਆਂ ਦਿਖਾਏ, ਇੱਕ ਇਹ ਵੀ ਧਰਨਾ, ਠੀਕ ਹੈ ਜੀ, ਇਹ ਆਂਗਣਵਾੜੀ ਐਸੋਸੀਏਸ਼ਨ ਦਾ ਧਰਨਾ ਹੈਗਾ। ਤਾਂ ਸਾਡੇ ਨਾਲ ਆਂਗਣਵਾੜੀ ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਨੇ ਤੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅ ਸਰਕਾਰ ਨੇ ਤਾਂ ਕਹਿੰਦੇ ਮੰਗਾਂ ਸਾਰੀਆਂ ਪੂਰੀਆਂ ਕਰਤੀਆਂ, ਤੇ ਕੋਈ ਰਹਿ ਗਈ ਹੁਣ ਵਿੱਚੋਂ ਕੋਈ?
ਉਹ ਮੈਨੂੰ ਲੱਗਦਾ ਜਿਹੜੇ ਐਮਐਲਏ ਨੇ ਉਹਨਾਂ ਦੀ ਪੂਰੀਆਂ ਕੀਤੀਆਂ, ਕਿਉਂਕਿ ਉਹਨਾਂ ਦੀ ਜ਼ਿੰਦਗੀ ਅਧੂਰੀ ਸੀ, ਉਹ ਪੂਰੀਆਂ ਕੀਤੀਆਂ।
ਹਾਂ,
ਉਹਨਾਂ ਦੀਆਂ ਤਿਜੋਰੀਆਂ ਖਾਲੀਆਂ ਸੀ, ਉਹ ਵੱਡੀਆਂ ਕੀਤੀਆਂ, ਜਾਂ ਵੱਡੇ ਵੱਡੇ ਅਫਸਰਾਂ ਦੀਆਂ ਕੀਤੀਆਂ, ਜੇ ਸਾਰੀ ਦੁਨੀਆ ਦੇ ਵਿੱਚ ਹਾਈਲਾਈਟ ਹੋਏ ਆ। ਆਂਗਣਵਾੜੀ ਵਰਕਰ ਹੈਲਪਰ ਨੇ ਤਾਂ ਸੜਕਾਂ ਤੇ ਹੈ। ਸਰਕਾਰ ਭਾਵੇਂ ਅਕਾਲੀਆਂ ਦੀ ਗਈ, ਭਾਵੇਂ ਕਾਂਗਰਸੀਆਂ ਦੀ ਗਈ, ਪਰ ਦੁੱਖ ਇਹ ਹੈ ਕਿ ਜਦੋਂ ਪਿਛਲੀ ਕਾਂਗਰਸ ਦੀ ਸਰਕਾਰ ਸੀ, ਉਹਨਾਂ ਦਿਨਾਂ ਦੇ ਵਿੱਚ Harpal Cheema ਜੀ ਸਾਡੇ ਧਰਨੇ ਤੇ ਆਏ ਸੰਗਰੂਰ।
ਉਹ ਇਕੱਲੇ ਤੁਹਾਡੇ ਨਹੀਂ ਆਏ ਉੱਥੇ, ਇੱਕ ਉਹਨਾਂ ਨੇ ਤਾਂ ਬੈਨਰ ਤੇ ਫੋਟੋ ਵੀ ਕਢਾ ਕੇ ਲਾ ਰੱਖੀ, ਉਹਨਾਂ ਦੇ ਕੋਲੇ ਵੀ ਬੈਠੇ ਸੀਗੇ।
Harpal Cheema ਸਾਡੇ ਕੋਲੇ ਆਏ ਜੀ, ਅਮਨ ਅਰੋੜਾ ਸਾਡੇ ਕੋਲੇ ਆਏ, ਆ ਨਰਿੰਦਰ ਭਰਾਜ ਬੀਬੀ ਤਾਂ ਤੀਜੇ ਦਿਨ ਹੀ ਆ ਜਾਂਦੀ ਸੀਗੀ ਸਕੂਟਰੀ ਚੱਕ ਕੇ। ਕਿ ਸਾਡੀ ਸਰਕਾਰ ਬਣੀ ਤਾਂ ਫਿਰ ਤੁਸੀਂ ਦੇਖ ਲਿਓ, ਕੋਈ ਲੋੜ ਹੀ ਨਹੀਂ ਪੈਣੀ। ਹੁਣ ਤੁਸੀਂ ਬਜਿੰਦਰ ਸਿੰਗਲੇ ਦੇ ਬੈਠੀਆਂ ਹੋ, ਸਾਡੇ ਸਮੇਂ 'ਚ ਨਹੀਂ ਪੈਣਾ। ਤੇ ਜਿਹੜਾ ਇਹਨਾਂ ਨੇ ਚੱਕਿਆ ਕਿ ਸਾਡਾ ਹਿੰਦੁਸਤਾਨ ਦੇ ਲੋਕ ਭੀਮ ਰਾਓ ਅੰਬੇਡਕਰ ਨੂੰ, ਬਾਬਾ ਸਾਹਿਬ ਨੂੰ ਪਿਆਰ ਕਰਦੇ ਆ, ਸੰਵਿਧਾਨ 'ਚ ਭਰੋਸਾ ਰੱਖਦੇ ਆ, ਤੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਭਗਤ ਸਿੰਘ ਦੇ ਪਦ ਚਿੰਨ੍ਹ ਵਾਲੇ ਨੇ। ਕੋਈ ਭਗਤ ਸਿੰਘ ਦੀ ਗੱਲ ਕਰੇਗਾ ਤਾਂ ਉਹ ਲੱਗਦਾ ਕਿ ਸ਼ਾਇਦ ਕੋਈ ਸਾਡੀ ਆਤਮਾ ਨਾਲ ਜੁੜਨ ਵਾਲਾ ਬੰਦਾ ਆਇਆ।
ਬਿਲਕੁਲ।
ਤਾਂ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਨਬਜ਼ ਪਛਾਣੀ, ਕਿਉਂਕਿ ਇਹ ਖੁਦ ਜਿਹੜੇ ਕਾਮੇਡੀਅਨ ਸੀਗੇ ਤੇ ਮੁੱਦੇ ਨੂੰ ਸਮਝ ਕੇ, ਲੋਕਾਂ ਦੀ ਜ਼ਰੂਰਤ ਨੂੰ ਸਮਝਦੇ ਹੋਏ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਸੀ ਤੇ ਲੋਕਾਂ ਦੀ ਭਾਵਨਾਵਾਂ ਦੇ ਨਾਲ ਖੇਲਿਆ Bhagwant Mann ਨੇ।
ਹੂੰ
ਉਹਦੇ ਲਈ ਕੰਧਾ ਕਿਸੇ ਦਾ ਮਰਜ਼ੀ ਇਸਤੇਮਾਲ ਕੀਤਾ, ਪਰ ਖੇਡਿਆ ਉਹਨਾਂ ਨੇ ਸਾਡੇ ਨਾਲ ਤੇ ਸਾਡੇ ਧਰਨੇ 'ਚ ਖੁਦ ਆਉਣ ਦੇ ਬਾਵਜੂਦ ਵੀ। ਔਰ ਜਦੋਂ ਅਸੀਂ ਖਰੜ ਦੇ ਵਿੱਚ ਜਾਮ ਲਾਇਆ ਹੋਇਆ ਸੀ, ਟੈਂਕੀਆਂ ਦੇ ਕੱਚੇ ਅਧਿਆਪਕ ਚੜੇ ਹੋਏ ਸੀ, ਕਹਿੰਦੇ ਸੀ ਮਾਸਟਰ ਮਾਸਟਰ ਹੁੰਦਾ, ਕੱਚਾ ਤੇ ਪੱਕਾ ਨਹੀਂ ਹੁੰਦਾ।
ਬਿਲਕੁਲ, ਹਾਂ।
ਮਾਸਟਰ ਮਾਸਟਰ ਹੁੰਦਾ, ਉਹਦਾ ਕੱਚਾ ਪੱਕਾ ਕੀ ਹੋ ਜਾਂਦਾ? ਚੀਜ਼ ਹੁੰਦੀ ਹੈ ਕੱਚੀ ਪੱਕੀ। ਤੇ ਆਂਗਣਵਾੜੀ ਵਰਕਰਾਂ ਨੂੰ ਕਹਿੰਦੇ ਸੀ ਤੇ ਅੰਮ੍ਰਿਤਸਰ ਦੇ ਵਿੱਚ ਵੀ ਹਾਲ ਦੇ ਵਿੱਚ ਇਕੱਠੇ ਕਰਕੇ ਇੱਕ ਵੱਡੇ 'ਚ ਆਡੀਟੋਰੀਅਮ 'ਚ ਕਿ ਜੇਕਰ ਅਸੀਂ ਸੱਤਾ 'ਚ ਆਏ, ਅਜੇ ਵੀ ਉਹ YouTube ਦੇ ਵਿੱਚ ਪਿਆ ਹੈ, ਅਸੀਂ ਮਾਨ ਭੱਤੇ ਨੂੰ ਦੁੱਗਣਾ ਕਰਾਂਗੇ। ਪਰ ਦੁੱਖ ਦੀ ਗੱਲ ਇਹ ਹੈ, ਮਾਨ ਭੱਤਾ ਦੁੱਗਣਾ ਤੋਂ ਕਰਨਾ ਵੱਡੀ ਗੱਲ, ਜਿਹੜਾ ਮਾਨ ਭੱਤਾ ਮਿਲਦਾ ਸੀ ਨਾ ਹਰ ਮਹੀਨੇ, ਜਿਹਦੇ ਆਰਡਰ ਸੀ ਕਿ ਸੱਤ ਤਰੀਕ ਤੋਂ ਪਹਿਲਾਂ ਦੇਣਾ, ਜੇ ਦਸ ਤੱਕ ਨਹੀਂ ਦਿੰਦੇ ਸੀ ਤਾਂ ਅਸੀਂ ਧਰਨਾ ਲਾਉਣਾ। ਛੇ ਮਹੀਨੇ ਮਾਨ ਭੱਤਾ ਰੁਕਿਆ ਰਿਹਾ। ਸਾਡੇ ਧਰਨੇ ਦੀਆਂ ਫੋਟੋਆਂ ਦੇਖ ਕੇ ਮਾਨਯੋਗ ਹਾਈ ਕੋਰਟ ਨੇ ਖੁਦ ਇੰਟਰਵੀਨ ਕੀਤਾ, ਖੁਦ ਸੰਗਿਆਨ ਲਿਆ ਕਿ ਛੇ ਮਹੀਨੇ ਤੋਂ ਆਂਗਣਵਾੜੀ ਵਰਕਰ ਹੈਲਪਰ ਨੂੰ ਤਨਖਾਹ ਨਹੀਂ ਮਿਲ ਰਹੀ। ਨੋਟਿਸ ਕੀਤਾ ਸਰਕਾਰ ਨੂੰ, ਹਾਈ ਕੋਰਟ ਨੂੰ ਇੰਟਰਵੀਨ ਕਰਕੇ ਆਂਗਣਵਾੜੀ ਵਰਕਰ ਹੈਲਪਰਾਂ ਨੂੰ ਮਾਨ ਭੱਤਾ ਦਿਵਾਉਣਾ ਪਿਆ। ਈਵਨ ਕਿ ਦਸ ਦਿਨ ਪਹਿਲਾਂ ਇੱਕ ਸਟੇਟਮੈਂਟ ਹੋਰ ਵੀ ਆਈ ਹੈ ਕਿ ਸਰਕਾਰ ਨੇ ਤਾਂ ਵਿਆਜ ਨਹੀਂ ਦੇਣਾ ਚਾਹੀਦਾ। ਦੇਣਾ ਚਾਹੀਦਾ, ਹੱਕ ਬਣਦਾ। ਅਸੀਂ ਕਿਸੇ ਲਾਲੇ ਕੋਲੇ ਲਈਏ ਵਿਆਜ ਨਹੀਂ ਲੈਂਦਾ, ਅਸੀਂ ਬੈਂਕ ਕੋਲੇ ਲਈਏ ਵਿਆਜ ਨਹੀਂ ਲੈਂਦਾ, ਪਰ ਜੇ ਸਾਡਾ ਪੈਸਾ ਸਰਕਾਰ ਨੇ ਵਰਤਿਆ ਤੇ ਸਾਨੂੰ ਵਿਆਜ ਦੇਣਾ ਚਾਹੀਦਾ। ਤਾਂ ਮੰਗ ਤੱਕ ਮੰਨਣੀ ਦੂਰ ਦੀ ਗੱਲ, ਇਸ ਤੋਂ ਮੈਂ ਕੀ ਖੇਦ ਜਤਾਵਾਂ, ਕੀ ਸ਼ਬਦਾਂ ਦੀ ਵਰਤੋਂ ਕਰਾਂ। ਬਹੁਤ ਸਾਰੇ ਲੋਕਾਂ ਦੀ ਜ਼ਬਾਨ ਫਿਸਲ ਜਾਂਦੀ ਹੈ, ਪਰ ਬਾਅਦ 'ਚ ਦੂਜੇ ਕਟਹਿਰੇ ਜਾਣਾ ਪੈਂਦਾ, ਤਾਂ ਇਸ ਲਈ ਆਪਣਾ ਉਚਾਰਨ ਠੀਕ ਰੱਖੀਏ, ਇਹ ਸੋਚ ਸਮਝ ਕੇ ਗੱਲ ਕਰਨੀ ਪੈਂਦੀ ਹੈ। ਬਟ ਗੁੱਸਾ ਇੰਨਾ ਹੈ ਕਿ ਕੰਟਰੋਲ ਕਰਨਾ ਵੀ ਔਖਾ ਹੈ। ਤੁਸੀਂ ਦੱਸੋ ਕਿ ਮੋਬਾਈਲ ਦੇਣ ਲਈ ਫੈਸਲਾ ਹੋਇਆ ਭਾਰਤ ਸਰਕਾਰ ਦਾ ਦੋ ਹਜ਼ਾਰ ਉੱਨੀ ਚ, ਔਰ ਇੱਕ ਆਰਡਰ ਹੋਇਆ ਕਿ ਚਾਰ ਸਾਲਾਂ ਲਈ ਵੈਲਿਡ ਹੋਏਗਾ ਮੋਬਾਈਲ, ਚਾਰ ਸਾਲਾਂ ਬਾਅਦ ਫਿਰ ਦੂਜਾ ਦੇਣਾ।
ਹੂੰ ਹੂੰ
ਇੱਕ ਮੋਬਾਈਲ ਵੀ ਖਰੀਦਿਆ ਨਹੀਂ। ਪਹਿਲਾਂ ਤਾਂ ਕਾਂਗਰਸ ਸਰਕਾਰ ਨਿਕੰਮੀ ਸੀ, ਇਹ ਕਹਿ ਕੇ ਸੱਤਾ ਚ ਆਏ ਕਿ ਕਾਂਗਰਸੀ ਕਿਸੇ ਕੰਮ ਦੇ ਨਹੀਂ, ਤੁਸੀਂ ਤਾਂ ਕੰਮ ਦੇ ਹੋ। ਔਰ ਹਿੰਦੁਸਤਾਨ ਦੇ ਵਿੱਚ ਰਿਕਾਰਡ ਬਣਾਇਆ ਸੂਬੇ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬਾਨਵੇਂ ਵਿਧਾਨ ਸਭਾ ਦੀਆਂ ਸੀਟਾਂ ਦੇ ਕੇ ਇਹਨਾਂ ਨੂੰ ਜਿਤਾਇਆ। ਉਸ ਤੋਂ ਬਾਅਦ ਹੋਰ ਵੀ ਜੁੜ ਗਈਆਂ। ਇੰਨੀ ਮਜ਼ਬੂਤ ਵਿਧਾਨ ਸਭਾ ਕਿਤੇ ਹੈ?
ਨਹੀਂ, ਉਹ ਉਹ ਜਿਹੜੀਆਂ ਬਾਨਵੇਂ ਜਿਹੜੀਆਂ ਜਿਹੜੀਆਂ ਬਾਨਵੇਂ ਸੀਟਾਂ ਵੀ ਦਿੱਤੀਆਂ, ਉਹ ਜਦੋਂ ਮੁਲਾਜ਼ਮਾਂ ਨੂੰ ਵਾਅਦੇ ਕਰਦੇ ਸੀ, ਮੁਲਾਜ਼ਮਾਂ ਨੇ ਕਿਸੇ ਉਮੀਦ ਤੇ ਹੀ ਸਰਕਾਰ ਬਣਾਈ ਸੀ ਨਾ ਇਹ, ਕਿਉਂਕਿ ਕਹਿੰਦੇ ਸੀ ਇਹ ਜਿਹੜੀ ਸਰਕਾਰ ਹੈ ਇੱਕ ਯੂਥ ਦੀ ਤੇ ਮੁਲਾਜ਼ਮਾਂ ਦੀ ਬਣਾਈ ਹੋਈ ਹੈ।
ਉਸ ਦਾ ਨਜ਼ਾਰਾ ਇਹਨਾਂ ਨੂੰ ਦਿਖਾਇਆ ਉਹਨਾਂ ਨੇ। ਜਦੋਂ ਇਹ ਵਿਧਾਨ ਸਭਾ 'ਚ ਪਹਿਲੀ ਵਾਰ ਗਏ, ਉਸੇ ਵਿਧਾਨ ਸਭਾ ਦੇ ਸੈਕਟਰੀਏਟ 'ਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਛੱਤਾਂ ਤੇ ਚੜ੍ਹ ਕੇ ਇਹਨਾਂ ਦੇ ਉੱਪਰ ਫੂਲ ਬਖੇਰੇ। ਔਰ ਅੱਜ ਦੇ ਹਾਲਾਤ, ਉਸੇ ਸੈਕਟਰੀਏਟ ਦੇ ਮੁਲਾਜ਼ਮਾਂ ਨੇ ਛੱਤਾਂ ਤੇ ਚੜ੍ਹ ਕੇ ਇਹਨਾਂ ਦੇ ਖਿਲਾਫ ਨਾਰੇ ਲਾਏ। ਇੰਨੀ ਛੇਤੀ ਇਹਨਾਂ ਨੇ ਆਪਣਾ ਰੰਗ ਬਦਲਿਆ। ਦੁਨੀਆ 'ਚ ਇੰਨਾ ਛੇਤੀ ਤਾਂ ਗਿਰਗਿਟ ਵੀ ਰੰਗ ਨਹੀਂ ਬਦਲਦਾ ਜਿੰਨਾ ਇਹਨਾਂ ਨੇ ਬਦਲਿਆ। ਬਿਨਾਂ ਮੋਬਾਈਲ ਦਿੱਤਿਆਂ ਮਾਨਸਿਕ ਪਰੇਸ਼ਾਨ ਕੀਤਾ ਜਾ ਰਿਹਾ, ਤਾੜਨਾ ਪੱਤਰ ਜਾਰੀ ਕੀਤੇ ਜਾ ਰਹੇ, ਟਰਮੀਨੇਟ ਕਰ ਦਿੱਤਾ ਅੰਮ੍ਰਿਤਸਰ ਦੇ ਵਿੱਚ ਆਂਗਣਵਾੜੀ ਵਰਕਰ ਨੂੰ। ਅਜਨਾਲੇ ਦੇ ਵਿੱਚ ਫਲੱਡ ਆਇਆ, ਲੋਕ ਡੁੱਬ ਰਹੇ ਹੈ, ਪੂਰੀ ਦੁਨੀਆ ਦੇਖ ਰਹੀ ਹੈ। ਦੁਨੀਆ ਦੇ ਚੈਰੀਟੇਬਲ ਟਰਸਟ, ਐਨਜੀਓ ਗਾਇਕ, ਅਲੱਗ-ਅਲੱਗ ਤਰ੍ਹਾਂ ਦੇ ਲੋਕ ਵਿਦੇਸ਼ਾਂ ਤੋਂ ਵੀ ਹੈਲਪ ਕਰਨ ਲਈ ਆ ਰਹੇ ਹੈ। ਔਰ ਸਾਡੇ ਸੀਡੀਪੀਓ ਸਾਹਿਬ ਐਫਆਰਐਸ ਦਾ ਕੰਮ ਨਾ ਕਰਨ ਤੇ, ਰਿਪਲਾਈ ਨਾ ਦੇਣ ਤੇ, ਰਸਤੇ ਨਹੀਂ ਹੈ ਜਾਣ ਨੂੰ, ਬੇੜੀਆਂ ਦੀ ਲੋੜ ਹੈ, ਪਰ ਆਂਗਣਵਾੜੀ ਵਰਕਰ ਜਿਵੇਂ ਮਰਜ਼ੀ ਆਵੇ, ਉਹ ਆ ਕੇ ਰਿਪਲਾਈ ਦੇਵੇ, ਨਹੀਂ ਤਾਂ ਅਨੁਸ਼ਾਸਨਹੀਨਤਾ ਦਾ ਦੋਸ਼ ਲਾ ਕੇ ਉਹਦੀ ਨੌਕਰੀ ਖਾ ਗਏ। ਇਸ ਤੋਂ ਘਟੀਆ ਸਰਕਾਰ। ਅੱਜ ਆਈਸੀਡੀਐਸ ਨੂੰ ਪੰਜਾਹ ਸਾਲ ਹੋ ਗਏ ਔਰ ਚਾਲੀ ਸਾਲ ਤੋਂ ਅਸੀਂ ਵੀ ਕੰਮ ਕਰਦੇ ਹਾਂ। ਅਸੀਂ ਪਹਿਲੀ ਵਾਰ ਇਦਾਂ ਦਾ ਚਿਹਰਾ ਅਫਸਰਾਂ ਦਾ ਦੇਖਿਆ ਔਰ ਅਫਸਰਾਂ ਦੇ ਚਿਹਰੇ ਸਰਕਾਰ ਦੇ ਇਸ਼ਾਰੇ ਤੇ ਹੁੰਦੇ ਆ। ਆਪਣੇ ਆਪ ਅਫਸਰਾਂ ਦੀ ਕੋਈ ਹਿੰਮਤ ਨਹੀਂ ਕਿ ਉਹ ਆਪਣਾ ਚਿਹਰਾ ਬਦਲ ਲੈਣ। ਉਹੀ ਅਫਸਰ ਸੀਗੇ ਚਾਰ ਸਾਲ ਪਹਿਲਾਂ, ਕਦੇ ਨੋਟਿਸ ਨਹੀਂ ਹੋਇਆ, ਕਦੇ ਤਾੜਨਾ ਪੱਤਰ ਨਹੀਂ ਹੋਏ ਔਰ ਕੰਮ ਨਾ ਕਰਨ ਤੇ ਟਰਮੀਨੇਟ। ਜੇਕਰ ਕੰਮ ਨਹੀਂ ਹੋਇਆ, ਉਹਦੇ ਲਈ ਦੋਸ਼ੀ ਕੌਣ ਹੈ? ਸੂਬੇ ਦੀ ਸਰਕਾਰ, ਜਿਹਨੇ ਮੋਬਾਈਲ ਨਹੀਂ ਖਰੀਦੇ, ਦੋ ਹਜ਼ਾਰ ਰੁਪਇਆ ਸਾਲਾਨਾ ਟੈਲੀਫੋਨ ਦਾ ਬਿੱਲ। ਤੁਸੀਂ ਮੈਨੂੰ ਦੱਸੋ, ਤੇਰਾਂ ਮਹੀਨਿਆਂ ਦਾ ਅਠਾਈ ਦਿਨ ਦਾ ਰਿਚਾਰਜ ਹੈ, ਅਠਾਈ ਨੂੰ ਤੇਰਾਂ ਨਾਲ ਗੁਣਾ ਕਰੋ, ਤਿੰਨ ਸੌ ਚੌਂਹਠ ਦਿਨ ਬਣਦੇ ਆ। ਸਾਲ ਤਿੰਨ ਸੌ ਪੈਂਹਠ ਦਿਨਾਂ ਦਾ, ਤੇਰਾਂ ਮਹੀਨਿਆਂ ਦਾ ਰਿਚਾਰਜ ਹੁੰਦਾ ਦੋ ਹਜ਼ਾਰ ਚ ਤਾਂ ਇੱਕ ਸੌ ਪਚਵੰਜਾ ਰੁਪਿਆ ਪੂਰਾ ਬਣਦਾ ਨਹੀਂ, ਇੱਕ ਸੌ ਚੁਰੰਜਾ ਰੁਪਏ ਪੁਆਇੰਟ ਕੁਝ ਪੈਸੇ ਬਣਦੇ ਆ। ਹਿੰਦੁਸਤਾਨ ਦੀ ਕੋਈ ਵੀ ਟੈਲੀਕਾਮ ਕੰਪਨੀ ਇਹਦੇ ਵਿੱਚ ਰਿਚਾਰਜ ਨਹੀਂ ਕਰਦੀ, ਤਾਂ ਆਂਗਣਵਾੜੀ ਵਰਕਰ ਐ ਦੱਸੋ ਦੋ ਜੀ ਬੀ ਡਾਟੇ ਦੇ ਨਾਲ ਹਰ ਰੋਜ਼ ਇਤਨਾ ਕੰਮ ਕਿੱਦਾਂ ਕਰੇ? ਫੋਨ ਵੀ ਮੁੰਡੇ ਦਾ ਜਾਂ ਘਰ ਵਾਲੇ ਦਾ ਜਾਂ ਬੱਚਿਆਂ ਦਾ ਜੇ ਲੈ ਲਿਆ, ਬੱਚਿਆਂ ਨੂੰ ਪਤਾ ਨਹੀਂ। ਕਿਸੇ ਨੇ ਅੱਜ ਨਾ ਸਾਈਬਰ ਕ੍ਰਾਈਮ ਨਾ ਫਰੋਡ ਹੈ, ਓ ਟੀ ਪੀ ਮੰਗ ਲੈਂਦੇ, ਨਿਆਣਿਆਂ ਨੇ ਦੇਤਾ, ਉਹਨਾਂ ਦੇ ਖਾਤੇ ਵੀ ਖਾਲੀ ਹੋ।
ਤੁਹਾਡੇ ਤੁਹਾਡੇ ਟੀਚਿੰਗ ਲਾਈਨ ਦੀ ਗੱਲ ਕਰੀਏ, ਜਿਹੜੇ ਬੱਚਿਆਂ ਨੇ ਟੈਸਟ ਕਲੀਅਰ ਕਰ ਲਏ, ਸਰਕਾਰ ਦੇ ਟੈਟ ਦੇ ਟੈਸਟ ਕਲੀਅਰ ਕਰ ਲਏ, ਉਹ ਨੌਕਰੀ ਲੱਗਣ ਵਾਸਤੇ ਧਰਨੇ ਲਾ ਰਹੇ ਨੇ। ਜਿਹੜੇ ਲੱਗ ਗਏ ਉਹ ਪੱਕੇ ਹੋਣ ਖਾਤਰ ਧਰਨੇ ਲਾ ਰਹੇ ਨੇ। ਜਿਹੜੇ ਪੱਕੇ ਹੋ ਗਏ ਉਹ ਆਪਦੀਆਂ ਪੈਨਸ਼ਨਾਂ ਵਾਸਤੇ ਧਰਨੇ ਲਾ ਰਹੇ ਨੇ। ਤੇ ਸਰਕਾਰ ਕਹਿ ਰਹੀ ਮੁਲਾਜ਼ਮ ਤਾਂ ਸਾਡੇ ਤੋਂ ਖੁਸ਼ ਹੀ ਬਹੁਤ ਹੈ।
ਕਿਹੜਾ ਮੁਲਾਜ਼ਮ ਖੁਸ਼ ਹੋ ਗਿਆ? ਇਹਨਾਂ ਨੇ ਕਿਹਾ ਸੀ ਅਸੀਂ ਪੈਨਸ਼ਨ ਨੂੰ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਇਹ ਵਾਅਦਾ ਕੀਤਾ ਸੀ, ਇਹਨੂੰ ਇਹ ਲੈ ਕੇ ਵੀ ਆਏ ਸੀ। ਜੇ ਰਾਜਸਥਾਨ ਪੁਰਾਣੀ ਪੈਨਸ਼ਨ ਬਹਾਲ ਕਰ ਸਕਦਾ ਹੈ, ਹਿਮਾਚਲ ਪੁਰਾਣੀ ਪੈਨਸ਼ਨ ਬਹਾਲ ਕਰ ਸਕਦਾ ਹੈ, ਕਿ ਇਹਨਾਂ ਦੇ ਢਿੱਡ 'ਚ ਪੀੜ ਹੁੰਦੀ ਹੈ? ਜਦ ਇਹ ਤਾਂ ਵਾਅਦਾ ਕਰਕੇ ਆਏ ਸੀ। ਆਪ ਤਾਂ ਇਹਨਾਂ ਨੇ ਆਪਣੇ ਮਾਨ ਭੱਤੇ ਵਧਾ ਲਏ, ਕਹਿਣ ਨੂੰ ਤਾਂ ਮਾਨ ਭੱਤੇ, ਤਨਖਾਹ ਲੱਖਾਂ 'ਚ, ਲੱਖਾਂ ਇਹਨਾਂ ਦੇ ਸਟਾਈਫੰਡ, ਲੱਖਾਂ ਇਹਨਾਂ ਦੇ ਬਿਜਲੀ ਦੇ ਬਿੱਲ, ਇਹਨਾਂ ਦੇ ਪੈਟਰੋਲ, ਇਹਨਾਂ ਦੀ ਗੱਡੀਆਂ ਦੇ ਖਰਚੇ, ਇਹਨਾਂ ਦੇ ਹੋਟਲਾਂ ਦੇ ਖਰਚੇ ਕਰੋੜਾਂ ਕਰੋੜਾਂ ਰੁਪਇਆ। ਤੁਸੀਂ ਲੁਧਿਆਣੇ ਦੀ ਜਿਮਨੀ ਚੋਣਾਂ ਦੇ ਮੁੱਖ ਮੰਤਰੀ ਦੇ ਰਹਿਣ ਦੇ ਹੋਟਲਾਂ ਦੇ ਖਰਚੇ ਫਲੈਸ਼ ਹੋਏ ਅਖਬਾਰਾਂ ਦੇ ਵਿੱਚ। ਤੇ ਆਂਗਣਵਾੜੀ ਵਰਕਰ ਹੈਲਪਰਾਂ ਨੂੰ ਚਾਲੀ ਸਾਲ ਦੀ ਨੌਕਰੀ ਤੋਂ ਬਾਅਦ ਦੋ ਪਲਾਸਟਿਕ ਦੀਆਂ ਕੁਰਸੀਆਂ ਵੀ ਬੈਠਣ ਨੂੰ ਨਹੀਂ ਦਿੱਤੀ ਗਈਆਂ। ਗੱਲ ਕਰ ਰਹੇ ਹਾਂ ਅਸੀਂ ਬੱਚਿਆਂ ਨੂੰ ਲੈ ਕੇ ਆਵਾਂਗੇ ਜੀ, ਅਸੀਂ ਪੋਸ਼ਣ ਵੀ ਪੜ੍ਹਾਈ ਵੀ ਕਰਾਂਗੇ। ਅਰੇ ਪੜ੍ਹਾਵਾਂਗੇ ਕਿਹਨੂੰ? ਬੱਚੇ ਤਾਂ ਤੁਸੀਂ ਪਹਿਲਾਂ ਸਕੂਲਾਂ ਨੂੰ ਦੇਤੇ, ਖਾਣਾ ਤੁਸੀਂ ਠੇਕੇ ਤੇ ਪ੍ਰਾਈਵੇਟ ਕੰਪਨੀਆਂ ਨੂੰ ਦੇਤਾ, ਇੱਕ ਕੰਮ ਤੇ ਲਾਤੀਆਂ ਆਂਗਣਵਾੜੀ ਵਰਕਰਾਂ। ਕਦੇ ਪਰਾਲੀ ਜਲਾਉਣ ਵਾਲਿਆਂ ਦੇ ਖਿਲਾਫ ਜਾਓ, ਕਦੇ ਨਸ਼ੇ ਵਾਲਿਆਂ ਦੇ ਜਾਓ, ਕਦੇ ਆਟੇ ਦਾਲ ਦਾ ਸਰਵੇ ਕਰਾਓ। ਸਾਨੂੰ ਤਾਂ ਇੰਟਰਨੈਸ਼ਨਲ ਭਿਖਾਰੀ ਬਣਾਤਾ। ਕਦੇ ਅੱਲਾ ਕੇ ਨਾਮ ਪੇ ਦੇ ਦੇ, ਕਦੇ ਰੱਬ ਕੇ ਨਾਮ ਪੇ ਦੇ ਦੇ, ਕਦੇ ਭਗਵਾਨ ਕੇ ਨਾਮ ਪੇ ਦੇ ਦੇ, ਕਦੇ ਖਾਟੂ ਸ਼ਿਆਮ ਪੇ ਦੇ ਦੇ। ਸਾਨੂੰ ਤਾਂ ਨਵੇਂ ਨਵੇਂ ਨੌ ਰੋਜ਼ ਕਦੇ ਰੂਰਲ ਡਿਵੈਲਪਮੈਂਟ ਦਾ ਕੰਮ ਦੇ ਦਿੰਦੇ ਆ, ਕਦੇ ਹੈਲਥ ਡਿਪਾਰਟਮੈਂਟ ਦਾ ਕੰਮ ਦੇ ਦਿੰਦੇ ਆ, ਕਦੇ ਆਈਸੀਡੀਐਸ ਦਾ ਦਿੰਦੇ ਆ, ਕਦੇ ਕਹਿੰਦੇ ਪੋਸ਼ਣ ਅਭਿਆਨ ਸਤਾਰਾਂ ਮਹਿਕਮਿਆਂ ਦਾ ਕੰਮ ਹੈ, ਪਰ ਸਾਰਾ ਆਂਗਣਵਾੜੀ ਵਰਕਰ ਤੋਂ ਹੀ ਕਰਾਉਣਾ।
Anganwadi ਵਰਕਰ ਗਰੀਬ ਘਰਾਂ ਦੀਆਂ ਕੁੜੀਆਂ ਨੇ, ਗਰੀਬ ਘਰਾਂ ਦੀਆਂ ਨੂੰਹਾਂ ਨੇ, ਵੱਡੀ ਗਿਣਤੀ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੀਆਂ ਨੇ, ਵਿਧਵਾ ਨੇ, ਤਲਾਕਸ਼ੁਦਾ ਨੇ, ਹੈਂਡੀਕੈਪਟ ਨੇ, ਸਿੰਗਲ ਵੂਮੈਨ ਨੇ। ਇੱਕ ਤਾਂ ਔਰਤ ਨੂੰ ਵੈਸੇ ਸਮਾਜ ਦੂਜੇ ਦਰਜੇ ਦਾ, ਭਾਵੇਂ ਸੰਵਿਧਾਨ 'ਚ ਬਰਾਬਰ ਦਾ, ਪਰ ਸਮਾਜ ਦੇ ਵਿੱਚ ਤਾਂ ਅੱਜ ਵੀ ਦੂਜੇ ਦਰਜੇ ਦਾ, ਸਾਰੀ ਦੁਨੀਆ ਦੇਖਦੀ ਹੈ, ਔਰ ਗਰੀਬ ਨਾਲ ਤਾਂ ਉਸ ਤੋਂ ਵੀ ਮਾੜਾ ਵਿਵਹਾਰ ਹੈ। ਤੁਸੀਂ ਹੁਣ ਕਾਂਗਰਸ ਦੇ ਪ੍ਰਧਾਨ ਦੀ ਜਿਹੜੀ ਬੋਲਬਾਣੀ ਸੁਣੀ ਹੈ ਕਿ ਇੱਕ ਪਰਿਵਾਰ ਦੇ ਕੱਡੇ ਬੜੇ ਸਿਰਮੌਰ ਬੰਦੇ ਦੇ ਬਾਰੇ ਕਿੱਦਾਂ ਦੀ ਸ਼ਬਦਾਵਲੀ ਵਰਤੀ ਹੈ, ਤਾਂ ਅਸੀਂ ਤਾਂ ਗਰੀਬ ਔਰਤ ਹੈ, ਸਾਡੇ ਨਾਲ ਕਿਹੋ ਜਿਹਾ ਵਿਵਹਾਰ ਹੁੰਦਾ ਹੋਊਗਾ ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ ਅਸੀਂ ਬਹੁਤ ਦੁਖੀ ਹਾਂ। ਅਸੀਂ ਆਮ ਆਦਮੀ ਪਾਰਟੀ ਸਰਕਾਰ ਦੀ ਤਿੱਖੇ ਸ਼ਬਦਾਂ 'ਚ ਆਲੋਚਨਾ ਕਰਦੇ ਹਾਂ, ਮੰਗ ਕਰਦੇ ਹਾਂ ਕੀਤਾ ਵਾਅਦਾ ਪੂਰਾ ਕਰੋ। ਸੁਪਰੀਮ ਕੋਰਟ ਦਾ ਆਰਡਰ ਹੈ ਅਪ੍ਰੈਲ ਦੋ ਹਜ਼ਾਰ ਬਾਈ ਦਾ ਕਿ Anganwadi ਵਰਕਰ ਹੈਲਪਰ ਨੂੰ ਗ੍ਰੈਚੂਟੀ ਦਿੱਤੀ ਜਾਵੇ। ਤਿੰਨ ਸਾਲ ਹੋ ਗਏ, ਸੁਪਰੀਮ ਕੋਰਟ ਦੇ ਆਰਡਰ ਦੀ ਪਰਵਾਹ ਨਹੀਂ ਹੈ। Anganwadi ਵਰਕਰ ਹੈਲਪਰ ਨੂੰ ਮਾਨ ਭੱਤਾ ਦੁੱਗਣਾ ਕੀਤਾ ਜਾਵੇ, ਆਪਣੇ ਚੋਣ ਮੈਨੀਫੈਸਟੋ 'ਚ ਦਰਜ ਕੀਤਾ, ਉਹ ਪੂਰਾ ਨਹੀਂ ਕੀਤਾ। ਮੋਬਾਈਲ ਤੁਸੀਂ ਨਹੀਂ ਦਿੱਤੇ ਔਰ ਮੋਬਾਈਲ ਨਾ ਦੇਣ ਤੇ ਕੰਮ ਗਲਤੀ ਤੁਹਾਡੀ, ਸਜ਼ਾ Anganwadi ਵਰਕਰ ਹੈਲਪਰ ਨੂੰ। ਇਹ ਅੰਧੇਰ ਨਗਰੀ ਚੌਪਟ ਰਾਜਾ ਕਹਾਵਤ ਸੁਣਿਆ ਸੀ, ਅਮਲ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਦਿਖਾ ਦਿੱਤਾ ਕਿ ਕਿੱਦਾਂ ਦਾ ਹੈ। ਦੂਜਾ ਹੈਗਾ ਕਿ Anganwadi ਵਰਕਰ ਹੈਲਪਰ ਦੀ ਭਰਤੀ ਦੀ ਗਾਈਡਲਾਈਨ 'ਚ ਬਹੁਤ ਸਾਰੀਆਂ ਤਰੁੱਟੀਆਂ ਨੇ, ਉਹ ਦੂਰ ਕੀਤੀਆਂ ਜਾਣ। ਗੁਜਰਾਤ ਹਾਈ ਕੋਰਟ ਨੇ ਆਰਡਰ ਦਿੱਤਾ ਹੈ ਕਿ Anganwadi ਵਰਕਰ ਹੈਲਪਰ ਨੂੰ ਇਹ ਜਿਹੜਾ ਨਿਊਨਤਮ ਵੇਜ ਦਿੱਤਾ ਜਾਵੇ, ਉਹ ਇੰਪਲੀਮੈਂਟ ਕੀਤਾ ਜਾਵੇ। ਬਕਾਇਦਾ ਮੈਂਸ਼ਨ ਹੈ ਕਿ ਸੰਵਿਧਾਨ ਦੀ ਧਾਰਾ ਉੱਨੀ ਸੌ ਸੱਤਰ ਦੇ ਤਹਿਤ ਗ੍ਰੈਚੂਟੀ ਦੀ ਹੱਕਦਾਰ ਨੇ, ਤੇ ਸਰੇਆਮ ਸੰਵਿਧਾਨ ਦੀ ਰਾਖੇ ਬਣ ਕੇ ਕਿਤਾਬ ਲੈ ਕੇ ਉਹਨੂੰ ਗਲੇ ਨੂੰ ਲਾ ਕੇ ਉਹਦੀ ਫੋਟੋ ਲਾ ਕੇ ਉਹ ਜਿਹੜਾ ਦਿਖਾਵਾ ਕੀਤਾ, ਖੁਦ ਹੀ ਸੰਵਿਧਾਨ ਦੀਆਂ ਧੱਜੀਆਂ ਉਡਾਈ ਜਾ ਰਹੇ ਆ।
ਭੈਣ ਜੀ, ਇੱਕ ਇੱਕ ਕਾਮਨ ਸਾਰਿਆਂ ਤੋਂ ਇੱਕ ਸਵਾਲ ਕਰਦਾ, ਤੁਸੀਂ ਸਾਰੇ ਟੀਚਰ ਹੀ ਹੋ, ਤੇ ਜਦੋਂ Bhagwant Mann ਦੀਆਂ ਸਟੇਜਾਂ ਤੋਂ ਕਹਿੰਦੇ ਹੁੰਦੇ ਸੀ ਕਿ ਮੈਂ ਇੱਕ ਟੀਚਰ ਦਾ ਪੁੱਤਰ ਹਾਂ ਤੇ ਮੈਨੂੰ ਤੁਸੀਂ ਅੱਗੇ ਕਰੋ, ਤੇ ਸਾਰਿਆਂ ਨੂੰ ਟੀਚਰਾਂ ਨੂੰ ਉਮੀਦ ਸੀਗੀ ਵੀ ਸਾਡੇ ਨਾਲ ਐਡਾ ਧੋਖਾ ਹੋ ਜਾਊਗਾ? ਸੀਗੀ ਉਮੀਦ?
ਧੋਖਾ ਕਿਸੇ ਨੂੰ ਤੇ ਕਿਸੇ ਨੂੰ ਇੰਨਾ ਉਮੀਦ ਨਹੀਂ ਸੀ ਕਿ ਇਹ ਇਦਾਂ ਦਾ ਮੁੱਖ ਮੰਤਰੀ ਹੋਏਗਾ। ਜੇਕਰ ਇਹ ਉਮੀਦ ਹੁੰਦੀ ਤਾਂ ਪੰਜਾਬ ਦੇ ਲੋਕ ਕਦੇ ਵੀ ਇਹਨੂੰ ਪਲਕਾਂ ਤੇ ਨਹੀਂ ਬਿਠਾਉਂਦੇ, ਤੇ ਇਹਨੇ ਪੰਜਾਬ ਦੇ ਲੋਕਾਂ ਦੀਆਂ ਆਤਮਾਵਾਂ ਦਾ, ਭਾਵਨਾਵਾਂ ਦਾ ਕਤਲ ਕੀਤਾ। ਇਹਦਾ ਇਹਨੂੰ ਦੇਣਾ ਆਊਗਾ। ਜਿਹੜਾ ਘਮੰਡ ਹੈ, ਘਮੰਡੀ ਦਾ ਸਿਰ ਹਮੇਸ਼ਾ ਨੀਚੇ ਹੁੰਦਾ।
ਸਰਕਾਰ ਦੇ ਸਾਢੇ ਤਿੰਨ ਸਾਲ ਬੀਤ ਚੁੱਕੇ ਆ, ਲੱਗਦਾ ਕਿ ਆ ਜਿਹੜਾ ਡੇਢ ਸਾਲ ਰਹਿ ਗਿਆ ਤਾਂ ਇਹਦੇ ਵਿੱਚ ਤੁਹਾਡੀਆਂ ਮੰਗਾਂ ਸੁਣ ਲੂ ਸਰਕਾਰ?
ਦੇਖੋ, ਹਰ ਦੁਨੀਆ ਉਮੀਦ ਤੇ ਜਿੰਦੀ ਹੈ, ਕਿਉਂਕਿ ਚੰਨੀ ਨੇ ਵੀ ਲਾਸਟ ਦਿਨਾਂ ਦੇ ਵਿੱਚ, ਜਮਾ ਲਾਸਟ ਦਿਨ ਸੀਗਾ ਉਹਦਾ, ਨੋਟੀਫਿਕੇਸ਼ਨ ਜਾਰੀ ਹੋਣ ਤੋਂ ਇੱਕ ਦਿਨ ਪਹਿਲਾਂ ਸਾਡੇ ਮਾਨ ਭੱਤੇ ਦੇ ਵਿੱਚ ਰੈਗੂਲਰ ਕਰਨ ਦੀ ਗੱਲ ਜਿਹੜੀ ਇੰਕਰੀਮੈਂਟ ਦੀ ਕੀਤੀ ਸੀ। ਹੋ ਸਕਦਾ ਇਹਨਾਂ ਨੂੰ ਵੀ ਅਕਲ ਆਵੇ, ਸ਼ਾਇਦ ਵਰਕਰ ਹੈਲਪਰਾਂ ਵੋਟਾਂ ਦੇ ਦੇਣਗੀਆਂ। ਉਮੀਦ ਦੇ ਨਾਲ ਹੀ ਬੰਦਾ ਜਿੰਦਾ ਤੇ ਉਮੀਦ ਨਾਲ ਹੀ ਚੱਲਣਾ।
ਸ਼ੁਕਰੀਆ ਸਮਾਂ ਦੇਣ ਲਈ। ਤਾਂ ਇਹ ਆਂਗਣਵਾੜੀ ਵਰਕਰ ਨੇ, ਇਹਨਾਂ ਦਾ ਵੀ ਇੱਥੇ ਹੀ ਧਰਨਾ ਲੱਗਿਆ ਹੋਇਆ, ਇਸੇ ਪਾਰਕ ਦੇ ਵਿੱਚ ਧਰਨਾ ਲੱਗਿਆ ਜਿੱਥੇ ਜਗ੍ਹਾ ਜਗ੍ਹਾ ਤੇ ਸਾਰੇ ਧਰਨੇ ਲੱਗੇ ਹੋਏ ਨੇ। ਤੇ ਤੁਸੀਂ ਦੇਖ ਰਹੇ ਸੀ Pro Prime News, ਜੁੜੇ ਰਹੋ ਸਾਡੇ ਨਾਲ ਹੋਰ ਖਬਰਾਂ ਲਈ। ਸ਼ੁਕਰੀਆ ਜੀ।